ਪੰਜਾਬ ਦੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਆਗੂ ਨੇ ਤੇ ਮਾਝੇ ਦੇ ਜਰਨੈਲ ਵਜੋਂ ਵੀ ਜਾਣੇ ਜਾਂਦੇ ਨੇ, ਉਹਨਾਂ ਦੀ ਸੁਪਰੀਮ ਕੋਰਟ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲਿਆਂ ਦੇ ਵਿੱਚ ਜ਼ਮਾਨਤ ਹੋ ਜਾਣ ਦੇ ਨਾਲ ਅਤੇ ਉਹਨਾਂ ਦੇ ਜੇਲ੍ਹ ਤੋਂ ਬਾਹਰ ਆ ਜਾਣ ਦੇ ਨਾਲ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਹਲਚਲ ਸ਼ੁਰੂ ਹੋ ਗਈ ਹੈ ਤੇ ਮਾਹੌਲ ਦੇ ਵਿੱਚ ਗਰਮਾਹਟ ਵੇਖੀ ਜਾ ਰਹੀ ਹੈ। ਰਾਜਨੀਤਿਕ ਪੰਡਤ ਪਹਿਲਾਂ ਹੀ ਇਹ ਮਹਿਸੂਸ ਕਰ ਰਹੇ ਸੀ ਕਿ ਵੀ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਗੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਤੇਜ਼ੀ ਆਏਗੀ ਤੇ ਬਹੁਤ ਇੱਕ ਬਿਆਨਬਾਜ਼ੀ ਵੀ ਤਿੱਖੀ ਸੁਣਨ ਵੇਖਣ ਨੂੰ ਮਿਲੇਗੀ ਤੇ ਜੋ ਕਾਂਗਰਸ ਦੇ ਵਿੱਚ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਇੱਕ ਗਰਮਾਹਟ ਭਰਿਆ ਮਾਹੌਲ ਵੇਖਣ ਨੂੰ ਮਿਲੇਗਾ ਤੇ ਉਹ ਵੇਖਣ ਨੂੰ ਮਿਲ ਵੀ ਰਿਹਾ ਹੈ। ਤੇ ਜੋ ਉਹਨਾਂ ਇੱਕ ਰਾਜਨੀਤਿਕ ਪੰਡਤ ਦਾ ਕਹਿਣਾ ਸੀ ਕਿ ਰਾਜਨੀਤਿਕ ਪੰਡਤਾਂ ਦਾ ਇਹ ਵੀ ਮੰਨਣਾ ਸੀ ਕਿ ਵੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਇਕਾਈਆਂ ਹੈਗੀਆਂ, ਉਹਨਾਂ ਦੇ ਵਿੱਚ ਵੀ ਜੋ ਇੱਕ ਸ਼ਤਰੰਜੀ ਚਾਲ ਚੱਲੀ ਜਾਏਗੀ ਤੇ ਬਸਾਤ ਵਿਛੇਗੀ ਤੇ ਉਸ ਚਾਲ ਦੇ ਤਹਿਤ ਜਿਹੜੇ ਕਈ ਮੋਹਰੇ ਆ ਅੱਗੇ ਹੋਣਗੇ ਤੇ ਕਈ ਪਿੱਛੇ ਹੋਣਗੇ, ਕਈਆਂ ਨੂੰ ਅਹੁਦੇ ਦਿੱਤੇ ਜਾਣਗੇ ਤੇ ਕਈਆਂ ਨੂੰ ਅਹੁਦਿਆਂ ਤੋਂ ਹਟਾਇਆ ਜਾਏਗਾ। ਜੇਕਰ ਹੁਣ ਇੱਥੇ ਮੈਂ ਪੂਰੇ ਪੰਜਾਬ ਦੀ ਗੱਲ ਨਹੀਂ ਕਰਾਂਗਾ, ਇੱਥੇ ਮੈਂ ਗੱਲ ਕਰ ਰਿਹਾ ਸਿਰਫ ਤੇ ਸਿਰਫ ਖਰੜ ਦੀ। ਹਲਕਾ ਖਰੜ ਦੀ ਗੱਲ ਕਿਉਂ ਕਰ ਰਿਹਾ? ਕਿਉਂਕਿ ਇੱਕ ਤਾਂ ਇਹ ਚੰਡੀਗੜ੍ਹ ਦੇ ਨਾਲ ਪੈਂਦਾ ਤੇ ਪੰਜਾਬ ਦਾ ਨੰਬਰ 1 ਹਲਕਾ ਹੈਗਾ ਇਹ। ਜ਼ਿਲ੍ਹਾ ਮੋਹਾਲੀ ਵੀ ਜੋ ਹੈਗਾ ਪੰਜਾਬ ਦਾ ਨੰਬਰ 1 ਜ਼ਿਲ੍ਹਾ ਹੈਗਾ। ਤੇ ਇਹ ਜੇਕਰ ਹਲਕਾ ਖਰੜ ਦੀ ਗੱਲ ਕਰ ਲਈਏ ਤਾਂ ਹਲਕਾ ਖਰੜ ਦੇ ਵਿੱਚ ਜਿੱਥੇ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਆਪਣਾ ਜੋ ਹੋਟਲ ਵੀ ਹੈਗਾ ਹੈ ਤੇ ਕ੍ਰਿਕਟ ਸਟੇਡੀਅਮ ਹੈ, ਉਸ ਤੋਂ ਇਲਾਵਾ ਨਿਊ ਚੰਡੀਗੜ੍ਹ ਦੇ ਕਾਰਨ ਇਹ ਇੱਥੇ ਜੋ ਜ਼ਮੀਨਾਂ ਦੇ ਰੇਟ ਹੈ 10-10 ਕਰੋੜ ਤੋਂ ਲੈ ਕੇ 15-15, 20-20 ਕਰੋੜ ਰੁਪਏ ਤੱਕ ਦੇ ਜੋ ਰੇਟ ਹੋ ਚੁੱਕੇ ਆ ਕਿੱਲਿਆਂ ਦੇ। ਤੇ ਇਸ ਕਰਕੇ ਇਹ ਜੋ ਬਹੁਤ ਇੱਕ ਅਹਿਮ, ਯੂਨੀਵਰਸਿਟੀ ਨਾਲ ਹੋਣ ਦੇ ਕਾਰਨ ਵੀ ਇੱਕ ਅਹਿਮ ਹਲਕਾ ਮੰਨਿਆ ਜਾਂਦਾ। ਤੇ ਜੇਕਰ ਗੱਲ ਕਰ ਲਈਏ ਤਾਂ ਰਾਜਨੀਤਿਕ ਜੋ ਅਸੀਂ ਸ਼ਤਰੰਜ ਦੀ ਗੱਲ ਕਰ ਰਹੇ ਸੀਗੇ, ਤਾਂ ਆਨਣ ਫਾਨਣ ਦੇ ਵਿੱਚ ਜਦੋਂ ਇਹਨਾਂ ਦੀ ਜ਼ਮਾਨਤ ਹੁੰਦੀ ਹੈ, ਬਾਹਰ ਆਉਣਾ ਹੀ ਹੁੰਦਾ ਅਜੇ, ਤਾਂ ਪਹਿਲਾਂ ਹੀ ਜੋ ਹਲਕਾ ਖਰੜ ਦੇ ਜੋ ਕਈ ਅਹੁਦੇਦਾਰ ਨਿਯੁਕਤ ਕਰ ਦਿੱਤੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਜੋ ਹਲਕਾ ਇੰਚਾਰਜ ਵੀ ਲਗਾ ਦਿੱਤਾ ਜਾਂਦਾ ਹੈ ਤੇ ਹੋਰ SBC cell ਦਾ ਵੀ ਪ੍ਰਧਾਨ ਲਗਾ ਦਿੱਤਾ ਜਾਂਦਾ ਹੈ ਤੇ ਹੋਰ ਕਈ ਅਹੁਦੇ ਹੋਰ ਵੀ ਦਿੱਤੇ ਜਾਂਦੇ ਆ। ਤੇ ਇਸ ਦੇ ਨਾਲ ਹੀ ਜਦੋਂ ਅਹੁਦਿਆਂ ਦਾ ਐਲਾਨ ਹੁੰਦਾ ਹੈ ਤਾਂ ਇੱਕ ਉੱਥੇ ਜਿਵੇਂ ਸੁੱਬੀ ਦਾ ਸੱਪ ਸੁੰਘ ਜਾਂਦਾ ਹੈ, ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ, ਤਾਂ ਪੂਰੇ ਹਲਕੇ ਦੇ ਵਿੱਚ ਇੱਕ ਗੁੰਮ ਮਾਹੌਲ ਬਣ ਜਾਂਦਾ। ਤੇ ਜਿਹੜੇ ਹੋਰ ਆਗੂ ਨੇ, ਜੇਕਰ ਇੱਥੇ ਅਸੀਂ ਆਗੂਆਂ ਦੀ ਗੱਲ ਕਰ ਲਈਏ ਤਾਂ ਬਹੁਤ ਇੱਥੇ ਕਦਾਵਰ ਆਗੂ ਹੈਗੇ ਆ, ਸ਼੍ਰੋਮਣੀ ਅਕਾਲੀ ਦਲ ਦੇ ਐਗਜ਼ੈਕਟਿਵ ਮੈਂਬਰ ਵੀ ਹੈਗੇ ਆ ਤੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਹੈਗੇ ਆ ਤੇ ਹੋਰ ਕਾਫੀ ਆਗੂ ਨੇ ਜੋ ਕਿ ਹਲਕਾ ਇੰਚਾਰਜ ਲੱਗਣ ਦੀ ਖੁਆਇਸ਼ ਰੱਖਦੇ ਸੀਗੇ ਜਾਂ ਆਪਣੇ ਆਪ ਨੂੰ ਦਾਅਵੇਦਾਰ ਮੰਨਦੇ ਸੀਗੇ, ਪਰ ਅਚਾਨਕ ਇਹ ਜੋ ਅਨਐਕਸਪੈਕਟਡ ਹੋ ਜਾਂਦਾ, ਇੱਕ ਅਹੁਦਿਆਂ ਦਾ ਐਲਾਨ ਕਰ ਦਿੱਤਾ ਜਾਂਦਾ, ਤਾਂ ਉੱਥੇ ਉਹਦਾ ਅਸਰ ਜੋ ਅਸੀਂ ਕਹਿ ਸਕਦੇ ਹਾਂ ਕਿ ਵੀ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦਰਬਾਰ ਸਾਹਿਬ ਵੱਲ ਸ਼ੁਕਰਾਨੇ ਦੇ ਲਈ ਕਾਫਲਾ ਲੈ ਕੇ ਚੱਲਦੇ ਆ, ਤਾਂ ਉਹਨਾਂ ਨੂੰ ਵੀ ਕੋਈ ਬਹੁਤਾ ਖਾਸ ਹੁੰਗਾਰਾ ਨਹੀਂ ਮਿਲਦਾ। ਹਾਲਾਂਕਿ ਹਰਜਿੰਦਰ ਸਿੰਘ ਬਲੌਂਗੀ, ਜੋ ਕਿ ਉਹਨਾਂ ਦੇ ਪੁਰਾਣੇ ਸਾਥੀ ਹੈ ਤੇ ਸੁਖਬੀਰ ਸਿੰਘ ਬਾਦਲ ਦੇ ਵੀ ਕਾਫੀ ਕਰੀਬੀ ਸਾਥੀ ਹੈ, ਉਹ ਆਪਣਾ ਇੱਕ ਕਾਫਲਾ ਚੰਡੀਗੜ੍ਹ ਤੇ ਚੰਡੀਗੜ੍ਹ ਵੱਡਾ ਕਾਫਲਾ ਲੈ ਕੇ, ਬਿਲਕੁਲ ਝੰਡੇ ਵਗੈਰਾ ਲੈ ਕੇ ਨਾਲ, ਬਹੁਤ ਇੱਕ ਭਰਵਾਂ ਸਵਾਗਤ ਕਰਦੇ ਆ ਉਹਨਾਂ ਦਾ ਉੱਥੇ ਤੇ ਅੱਗੇ ਕਾਫਲੇ ਨੂੰ ਤੋਰਦੇ ਆ। ਤੇ ਉਸ ਤੋਂ ਇਲਾਵਾ ਅੱਗੇ ਜਾ ਕੇ ਜਦੋਂ ਨਿਊ ਚੰਡੀਗੜ੍ਹ 'ਚ ਐਂਟਰ ਹੁੰਦੇ ਆ, ਤਾਂ ਉੱਥੇ ਸ਼ਾਮ ਲਾਲ ਮਾਜਰੀਆਂ, ਜੋ ਕਿ ਬੀਸੀ ਸੈੱਲ ਦੇ ਪ੍ਰਧਾਨ ਬਣੇ ਆ, ਉਹਨਾਂ ਵੱਲੋਂ ਵੀ ਸਵਾਗਤ ਕੀਤਾ ਜਾਂਦਾ ਹੈ। ਤੇ ਅੱਗੇ ਜਾ ਕੇ ਜੇਕਰ ਗੱਲ ਕਰ ਲਈਏ ਤਾਂ ਬਲਕਾਰ ਮਾਵੀ, ਜੋ ਕਬੱਡੀ ਦਾ ਇੱਕ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਆਗੂ ਹੈ, ਨੌਜਵਾਨ ਆਗੂ ਹੈ ਤੇ ਸਰਦਾਰ ਬਿਕਰਮ ਮਜੀਠੀਆ ਦੇ ਬਹੁਤ ਕਲੋਜ਼ ਹੈਗਾ, ਵੱਡੇ ਵੱਡੇ ਟੂਰਨਾਮੈਂਟ ਵੀ ਕਰਾ, ਉਹਨਾਂ ਦੇ ਵੱਲੋਂ ਵੀ ਇੱਕ ਆਪਣਾ ਇਕੱਠ ਕਰਕੇ ਸ਼ਾਨਦਾਰ ਸਵਾਗਤ ਕੀਤਾ ਜਾਂਦਾ। ਪਰ ਇੱਥੇ ਗੱਲ ਹੋ ਰਹੀ ਹੈ, ਨਾ ਤਾਂ ਜ਼ਿਲ੍ਹਾ ਪ੍ਰਧਾਨ ਇੱਥੇ ਕਿਤੇ ਵਿਖਾਈ ਦਿੰਦੇ ਆ, ਨਾ ਕੋਈ ਜ਼ਿਲ੍ਹਾ ਇੰਚਾਰਜ ਵਿਖਾਈ ਦਿੰਦਾ, ਨਾ ਹੀ ਕੋਈ ਦੋ ਸ਼੍ਰੋਮਣੀ ਕਮੇਟੀ ਮੈਂਬਰ ਹੈਗੇ ਆ, ਨਾ ਉਹ ਵਿਖਾਈ ਦਿੰਦੇ ਆ। ਤੇ ਇਸ ਤਰ੍ਹਾਂ ਅਸੀਂ ਇੱਕ ਕਹਿ ਸਕਦੇ ਵੀ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਧਮਕ ਖਰੜ ਦੇ ਵਿੱਚ ਪੈਂਦੀ ਹੈ, ਤਾਂ ਕਈ ਜਿਹੜੇ ਆਗੂ ਹੈਗੇ ਆ, ਜਾਂ ਤਾਂ ਉਹ ਲੁਕ ਜਾਂਦੇ ਆ, ਛੁਪ ਜਾਂਦੇ ਆ, ਜਾਂ ਕਈਆਂ ਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ, ਜਾਂ ਕਈਆਂ ਨੂੰ ਬੁਖਾਰ ਚੜ੍ਹ ਜਾਂਦਾ, ਜਾਂ ਕੋਈ ਆਪਣੇ ਰੁਝੇਵਿਆਂ ਦਾ ਕਾਰਨ ਦੱਸ ਰਹੇ ਆ। ਤੇ ਇਸ ਕਰਕੇ ਜਦੋਂ ਇਹ ਕਾਫਲਾ ਕੁਰਾਲੀ ਪਹੁੰਚਦਾ ਹੈ, ਆਪ ਜੀ ਨੂੰ ਦੱਸ ਦਈਏ ਤਾਂ ਬਿਲਕੁਲ ਨਹੀਂ ਹੁੰਦਾ। ਤੇ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਵੀ ਜੋ ਇਹ ਇੱਕ ਦੂਰੀ ਬਣਾਈ ਹੈ ਜੋ ਆਗੂਆਂ ਨੇ ਇਸ ਕਾਫਲੇ ਤੋਂ, ਜੋ ਧੰਨਵਾਦੀ ਕਾਫਲਾ ਜਾ ਰਿਹਾ ਸੀਗਾ ਦਰਬਾਰ ਸਾਹਿਬ ਨੂੰ, ਜੋ ਕਿ ਮਾਝੇ ਦਾ ਜਰਨੈਲ ਕਿਹਾ ਜਾਂਦਾ, ਦਿੱਗਜ ਆਗੂ ਹੈ ਤੇ ਬਹੁਤ ਵੱਡਾ ਇੱਕ ਹੁੰਗਾਰਾ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਵੀ ਮਿਲੇਗਾ ਜੋ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਏਗਾ। ਪਰ ਜਿਸ ਹਿਸਾਬ ਦੇ ਨਾਲ ਇਹ ਆਗੂ ਨੇ ਦੂਰੀ ਬਣਾਈ ਹੈ, ਉੱਥੋਂ ਸਾਫ਼ ਨਜ਼ਰ ਆ ਰਿਹਾ ਕਿ ਵੀ ਜੋ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੈਡਰ ਹੈ, ਇੱਥੇ ਦੋ ਧੜਿਆਂ ਦੇ ਵਿੱਚ ਵੰਡ ਹੋਇਆ ਵਾ ਲੱਗਦਾ, ਇੱਕ ਸੁਖਬੀਰ ਬਾਦਲ ਦੇ ਤੇ ਇੱਕ ਬਿਕਰਮਜੀਤ ਸਿੰਘ ਮਜੀਠੀਏ ਦੇ। ਤੇ ਹੁਣ ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਵੀ ਜੋ ਇਹ ਆਗੂ ਹੈ, ਜਦੋਂ ਅਹੁਦੇ ਦੇ ਦਿੱਤੇ ਗਏ ਹੈ, ਤਾਂ ਇਹਨਾਂ ਦੇ ਵਿੱਚ ਬਹੁਤ ਵੱਡੀ ਇੱਕ ਨਾਰਾਜ਼ਗੀ ਪਾਈ ਜਾ ਰਹੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਗੂ ਇੱਕ ਮਨ ਬਣਾ ਚੁੱਕੇ ਹੈ ਕਿ ਵੀ ਅਸੀਂ ਜਾਂ ਤਾਂ ਦਲ ਤੋਂ ਕਿਨਾਰਾ ਕਰਾਂਗੇ ਜਾਂ ਫਿਰ ਆਪਣੀ ਗੱਲ ਰੱਖਾਂਗੇ। ਪਰ ਅਜੇ ਅਸੀਂ ਇਹ ਗੱਲ ਨੂੰ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕੀਤਾ ਜਾਏਗਾ। ਪਰ ਜਿਸ ਪ੍ਰਕਾਰ ਦੇ ਨਾਲ ਇਹ ਇੱਕ ਗੁੰਮ ਮੌਸਮ ਕਹਿੰਦੇ ਨੇ, ਤੂਫਾਨ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਜਿਹੜੀ ਉਹ ਹਲਕਾ ਖਰੜ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਤੇ ਜਿਸ ਹਿਸਾਬ ਦੇ ਨਾਲ ਐਡੇ ਵੱਡੇ ਦਿੱਗਜ ਨੇਤਾ ਦਾ ਕੋਈ ਬਹੁਤਾ ਸਵਾਗਤ ਜ਼ੋਰ ਸ਼ੋਰ ਨਾਲ ਨਹੀਂ ਕੀਤਾ ਗਿਆ, ਉਹ ਵੀ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਇੱਥੋਂ ਤੱਕ ਇਹ ਵੀ ਚਰਚਾਵਾਂ ਤੇਜ਼ ਨੇ ਕਿ ਵੀ ਭਾਰਤੀ ਜਨਤਾ ਪਾਰਟੀ ਦਾ ਇੱਕ ਕੱਦਾਵਰ ਆਗੂ ਇਹਨਾਂ ਨੂੰ, ਜੋ ਕਿ ਪਹਿਲਾਂ ਵੀ ਇੱਥੇ ਸਰਗਰਮ ਰਿਹਾ ਹੈਗਾ, ਇਹਨਾਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਲੈ ਚੁੱਕਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕਈ ਜੋ ਪਟਾਕੇ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਕਿਉਂਕਿ ਜਿਹੜੀ ਬਗਾਵਤ ਦੀ ਲਹਿਰ ਹੈਗੀ ਆ, ਉਹ ਹਲਕਾ ਖਰੜ ਦੇ ਵਿੱਚ ਸੁਲਗ ਰਹੀ ਹੈ, ਬਗਾਵਤ ਦੀ ਜੋ ਚੰਗਾਰੀ ਸੁਲਗ ਰਹੀ ਹੈ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਟਾਕੇ ਵੱਜਦੇ ਆ, ਕੀ ਕੀ ਵਾਪਰਦਾ, ਇਹ ਵੈਸੇ ਅਜੇ ਸਮੇਂ ਦੇ ਗਰਭ ਦੇ ਵਿੱਚ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀ ਸਥਿਤੀ ਸਾਹਮਣੇ ਆ ਜਾਏਗੀ। ਪਰ ਤੁਸੀਂ ਬਣੇ ਰਹੋ ਸਾਡੇ ਨਾਲ ਮਾਰਸ਼ਲ ਨਿਊਜ਼ ਤੇ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਆਪ ਜੀ ਨੂੰ ਸਾਡੀਆਂ ਖਬਰਾਂ ਕਿਵੇਂ ਲੱਗਦੀਆਂ, ਉਹ ਵੀ ਜਰੂਰ ਪਲੀਜ਼ ਕਮੈਂਟ ਕਰਿਓ ਤੇ ਸਾਨੂੰ ਉਹਦੇ ਨਾਲ ਆਪ ਜੀ ਦੀ ਰਾਏ ਵੀ ਪਤਾ ਲੱਗੇਗੀ ਤੇ ਅਸੀਂ ਹੋਰ ਵੀ ਅੱਗੇ ਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।